ਲੱਖੋਵਾਲ ਸਾਹਿਬ, ਅੱਜ ਮਹਾਪੰਚਾਇਤ ਕੀਤੀ ਜਾ ਰਹੀ ਹੈ, ਕੀ ਪੂਰਾ ਮਾਮਲਾ ਹੈ ਔਰ ਮੰਗ ਪੱਤਰ ਦੇ ਵਿੱਚ ਖਾਸ-ਖਾਸ ਕਿਹੜੀਆਂ ਮੰਗਾਂ ਨੇ?
ਅੱਜ ਅਸੀਂ ਪੰਜਵੀਂ ਸਾਲਗਿਰਾ ਜਿਹੜੀ ਸਾਡੇ ਅੰਦੋਲਨ ਦੀ ਆ, ਜਿਹੜਾ ਅਸੀਂ ਉੱਥੋਂ ਜਿੱਤ ਕੇ ਆਏ ਸੀ, ਤਿੰਨ ਕਾਨੂੰਨ ਵਾਪਸ ਕਰਾ ਕੇ ਆਏ ਸੀ, ਉਹਦੇ 'ਚ ਕੁਝ ਮੰਗਾਂ ਬਕਾਇਆ ਰਹਿ ਗਈਆਂ ਸੀ। MSP ਦੀ ਜਿਹੜੀ ਸਾਡੀ ਵੱਡੀ ਮੰਗ ਸੀ, ਇੱਕ ਤਾਂ ਉਹ ਸਾਡੀ ਮੇਨ ਮੰਗ ਆ। ਦੂਸਰਾ, ਕੇਂਦਰ ਸਰਕਾਰ ਬਾਰ-ਬਾਰ ਜਿਹੜੀ ਆ ਬਿਜਲੀ ਸੋਧ ਬਿੱਲ ਜਿਹੜਾ ਆਉਣ ਵਾਲੇ ਦਿਨਾਂ 'ਚ ਇਹਨਾਂ ਨੇ ਲਾਗੂ ਕਰਨ ਜਾ ਰਹੇ ਆ, ਜਿਹੜਾ ਕਿਰਤੀਆਂ ਦਾ ਇੱਕ ਬਿੱਲ ਆ ਉਹ ਲੈ ਕੇ ਆ ਰਹੇ ਆ, ਉਹਦੀ ਵਿਰੋਧਤਾ ਕਰਨ ਲਈ ਅਸੀਂ ਅੱਜ ਇਹ ਇੱਕ ਮਹਾਪੰਚਾਇਤ ਤੇ ਪੰਜਾਬ ਦੀਆਂ ਜਿਹੜੀਆਂ ਮੰਗਾਂ ਨੇ, ਪੰਜਾਬ 'ਚ ਗੰਨੇ ਦੀ ਮੰਗ ਆ, ਸਾਡੇ ਹੜ੍ਹਾਂ ਦੇ ਪੈਸੇ ਨਹੀਂ ਮਿਲੇ, ਸਾਡਾ ਝੋਨੇ ਦਾ ਝਾੜ ਘੱਟ ਨਿਕਲਿਆ, ਸਾਡੇ ਤੇ ਪਰਾਲੀ ਦੇ ਪਰਚੇ ਲਾਲ ਐਂਟਰੀਆਂ ਹੋ ਰਹੀਆਂ ਨੇ, ਉਹਦੇ ਲਈ ਅਸੀਂ ਦੋ ਮੰਗ ਪੱਤਰ ਅੱਜ ਅਸੀਂ ਤਿਆਰ ਕੀਤੇ ਆ। ਉਹ ਅਸੀਂ ਇੱਥੇ ਹਜ਼ਾਰਾਂ ਕਿਸਾਨ ਜਿਹੜੀ ਆ ਸੈਕਟਰ 43 ਦੇ ਵਿੱਚ 12 ਵਜੇ ਸਟੇਜ ਸ਼ੁਰੂ ਹੋ ਜੂਗੀ ਤੇ ਉਹਦੇ 'ਚ SKM ਦੇ ਸਾਰੇ ਲੀਡਰ ਸਾਹਿਬਾਨ ਆ ਜਾਣਗੇ। ਉਹ 'ਚ ਅਸੀਂ ਦੋ ਮੰਗ ਪੱਤਰ ਦਿੱਤੇ, ਇੱਕ ਕੇਂਦਰ ਸਰਕਾਰ ਨੂੰ ਦੇਵਾਂਗੇ ਤੇ ਇੱਕ ਪੰਜਾਬ ਸਰਕਾਰ ਨੂੰ ਦੇਵਾਂਗੇ ਤੇ ਉਹਨਾਂ ਨੂੰ ਕਹਾਂਗੇ ਵੀ ਇਹ ਫੌਰੀ ਤੌਰ ਤੇ ਸਾਡੀਆਂ ਮੰਗਾਂ ਵੱਲ ਧਿਆਨ ਦਿਓ, ਨਹੀਂ ਫਿਰ ਇਹ ਨਾ ਕਹਿਣਾ ਵੀ ਇਹਨਾਂ ਨੇ ਕੋਈ ਸੜਕਾਂ ਜਾਮ ਕਰਤੀਆਂ ਕਿਸਾਨਾਂ ਨੇ, ਇਹ ਆਮ ਲੋਕਾਂ ਨੂੰ ਤਕਲੀਫ ਹੁੰਦੀ ਹੈ, ਇਹ ਵਿਹਲੇ ਨੇ, ਇਹ ਵਜ੍ਹਾ ਨਹੀਂ ਦੇਖਦੇ, ਇਹ ਜਗ੍ਹਾ ਦੇਖਦੇ ਨੇ। ਅੱਜ ਅਸੀਂ ਜਗ੍ਹਾ ਵੀ ਇਹਨਾਂ ਤੋਂ ਲਈ ਆ, ਵਜ੍ਹਾ ਵੀ ਸਾਡੇ ਕੋਲ ਹੈਗੀ ਆ। ਅੱਜ ਸਰਕਾਰ ਵਜ੍ਹਾ ਦੇਖ ਲਵੇ, ਸਰਕਾਰ ਸੋਚ ਲਵੇ ਵੀ ਕੀ ਕਰਨਾ ਇਹਨਾਂ ਨੇ, ਐਜੀਟੇਸ਼ਨ ਕਰਾਉਣੀ ਆ, ਸਾਡੇ ਤੋਂ ਅੰਦੋਲਨ ਕਰਾਉਣੀ ਆ, ਫਿਰ ਕਹਿੰਦੇ ਅੰਦੋਲਨਕਾਰੀ ਆ, ਜੀਵੀਕਾਰੀ ਆ, ਤੇ ਫਿਰ ਕਦੇ ਸੈਂਟਰ ਸਰਕਾਰ ਸਾਡੇ ਟੀਕਾ ਲਾ ਕੇ ਦੇਖ ਲੈਂਦਾ ਵੀ ਚੰਡੀਗੜ੍ਹ ਨੂੰ ਅਸੀਂ ਵੱਖ ਕਰ ਦੇਣਾ, ਕਦੇ ਯੂਨੀਵਰਸਿਟੀ ਅਸੀਂ ਲੈ ਲੈਣੀ ਆ। ਇਹ ਅਸੀਂ ਕਦੇ ਕਾਮਯਾਬ ਨਹੀਂ ਹੋਣ ਦੇਵਾਂਗੇ। ਅਸੀਂ ਯੂਨੀਵਰਸਿਟੀ ਵਾਲਿਆਂ ਦੇ ਬੱਚਿਆਂ ਦੇ ਨਾਲ, ਉਹਨਾਂ ਵਿਦਿਆਰਥੀਆਂ ਨਾਲ ਵੀ ਖੜ੍ਹੇ ਹਾਂ। ਪਿਛਲੇ ਦਿਨੀ ਵੀ ਅਸੀਂ ਪੂਰਾ ਸਾਥ ਦਿੱਤਾ। ਇਸ ਤਰ੍ਹਾਂ ਚੰਡੀਗੜ੍ਹ ਦਾ ਵੀ ਟੀਕਾ ਲਾ ਕੇ ਦੇਖਿਆ ਸੀ, ਫਿਰ ਇਹ ਭੱਜ ਗਏ ਨੇ, ਹੁਣ ਕਹਿੰਦੇ ਨਹੀਂ ਅਸੀਂ ਲਵਾਂਗੇ। ਤੇ ਇਹ ਲੋਕਾਂ ਦਾ ਰੋਹ ਪਰਖਦੇ ਆ। ਲੋਕਾਂ ਨੂੰ ਅਸੀਂ ਕਹਿੰਦੇ ਆ SKM ਤੇ ਯਕੀਨ ਰੱਖੋ, SKM ਤੁਹਾਡੇ ਲਈ ਕੰਧ ਵਾਂਗੂ ਖੜਾ, ਭਾਵੇਂ ਕੋਈ ਆਪੋਜੀਸ਼ਨ ਪਾਰਟੀ ਲੜਾਈ ਲੜੇ ਜਾਂ ਨਾ ਲੜੇ, ਅਸੀਂ ਤੁਹਾਡੀ ਲੜਾਈ ਲੋਕਾਂ ਦੀ ਲੜਾਂਗੇ। ਜਿਹੜਾ ਬਿਜਲੀ ਸੋਧ ਬਿੱਲ ਆ, ਇਕੱਲਾ ਕਿਸਾਨਾਂ ਦਾ ਬਿੱਲ ਨਹੀਂ, ਇਹ ਆਮ ਲੋਕਾਂ ਦਾ ਬਿੱਲ ਆ। ਹਰੇਕ ਘਰ 'ਚ ਮੀਟਰ ਲੱਗਣਾ, ਹਰੇਕ ਘਰ ਨੂੰ ਡੇਢੀ ਦੁੱਗਣੀ ਬਿਜਲੀ ਹੋਣੀ ਆ ਤੇ ਪੰਜਾਬ ਸਰਕਾਰ ਨੇ ਜਿਹੜੀਆਂ ਜ਼ਮੀਨਾਂ ਨੇ ਵੇਚ ਦੇਣੀਆਂ ਨੇ ਜਿਹੜੀਆਂ, ਉਸ ਤੋਂ ਬਾਅਦ ਨਾ ਬਿਜਲੀ ਬੋਰਡ ਰਹਿਣਾ ਤੇ ਨਾ ਇਹ ਮੁੜ ਕੇ ਹੱਥ 'ਚ ਕੁਛ ਆਉਣਾ। ਤੇ ਹੁਣ ਤੋਂ ਹੀ ਸਾਨੂੰ ਤਿਆਰੀ ਕਰਕੇ ਬਿੱਲ ਰੋਕਣੇ ਚਾਹੀਦੇ ਨੇ।
ਅੱਜ ਦਾ ਪ੍ਰੋਟੈਸਟ ਤੋਂ ਬਾਅਦ ਕੋਈ ਵੱਡੀ ਰੂਪਰੇਖਾ ਵੀ ਐਲਾਨ ਸਕਦਾ SKM?
ਅੱਜ ਅਸੀਂ SKM ਦੇ ਲੀਡਰ ਮੀਟਿੰਗ ਕਰਾਂਗੇ, ਉਸ ਤੋਂ ਬਾਅਦ ਸਰਕਾਰ ਦਾ ਰੁਖ ਦੇਖਾਂਗੇ ਵੀ ਸਰਕਾਰ ਸਾਨੂੰ ਕੀ ਕਰਦੀ ਹੈ। ਅਸੀਂ ਸਰਕਾਰ ਨੂੰ ਟਾਈਮ ਦੇਵਾਂਗੇ, ਅਸੀਂ ਐਡੀ ਕੋਈ ਕਾਹਲੀ ਨਹੀਂ ਕਰਦੇ, ਕੋਈ ਵੱਡਾ ਅੰਦੋਲਨ ਵੱਲ ਨੂੰ ਜਾਵਾਂਗੇ ਅਸੀਂ। ਤੇ ਜਿਹੜਾ ਸੈਂਟਰ ਨਾਲ ਉਹ ਅਸੀਂ ਬਾਕੀ ਸਟੇਟਾਂ ਨਾਲ ਰਾਏ ਕਰਾਂਗੇ, ਜਿਹੜਾ ਪੰਜਾਬ ਨਾਲ ਅੰਦੋਲਨ ਕਰਨਾ ਉਹ ਅਸੀਂ ਆਪਦੇ SKM ਦੇ ਵਿੱਚ ਰਾਏ ਕਰਕੇ ਇਹਨਾਂ ਨਾਲ ਅੰਦੋਲਨ ਦੀ ਕੋਈ ਅਸੀਂ ਰੂਪਰੇਖਾ ਤਿਆਰ ਕਰਾਂਗੇ।
ਠੀਕ ਹੈ। ਲੱਖੋਵਾਲ ਸਾਹਿਬ, ਅੱਜ ਮਹਾਪੰਚਾਇਤ ਕੀਤੀ ਜਾ ਰਹੀ ਹੈ, ਕੀ ਪੂਰਾ ਮਾਮਲਾ ਹੈ ਔਰ ਮੰਗ ਪੱਤਰ ਦੇ ਵਿੱਚ ਖਾਸ-ਖਾਸ ਕਿਹੜੀਆਂ ਮੰਗਾਂ ਨੇ?
ਅੱਜ ਅਸੀਂ ਪੰਜਵੀਂ ਸਾਲਗਿਰਾ ਜਿਹੜੀ ਸਾਡੇ ਅੰਦੋਲਨ ਦੀ ਆ, ਜਿਹੜਾ ਅਸੀਂ ਉੱਥੋਂ ਜਿੱਤ ਕੇ ਆਏ ਸੀ, ਤਿੰਨ ਕਾਨੂੰਨ ਵਾਪਸ ਕਰਾ ਕੇ ਆਏ ਸੀ, ਉਹਦੇ 'ਚ ਕੁਝ ਮੰਗਾਂ ਬਕਾਇਆ ਰਹਿ ਗਈਆਂ ਸੀ। MSP ਦੀ ਜਿਹੜੀ ਸਾਡੀ ਵੱਡੀ ਮੰਗ ਸੀ, ਇੱਕ ਤਾਂ ਉਹ ਸਾਡੀ ਮੇਨ ਮੰਗ ਆ। ਦੂਸਰਾ, ਕੇਂਦਰ ਸਰਕਾਰ ਬਾਰ-ਬਾਰ ਜਿਹੜੀ ਆ ਬਿਜਲੀ ਸੋਧ ਬਿੱਲ ਜਿਹੜਾ ਆਉਣ ਵਾਲੇ ਦਿਨਾਂ 'ਚ ਇਹਨਾਂ ਨੇ ਲਾਗੂ ਕਰਨ ਜਾ ਰਹੇ ਆ, ਜਿਹੜਾ ਕਿਰਤੀਆਂ ਦਾ ਇੱਕ ਬਿੱਲ ਆ ਉਹ ਲੈ ਕੇ ਆ ਰਹੇ ਆ, ਉਹਦੀ ਵਿਰੋਧਤਾ ਕਰਨ ਲਈ ਅਸੀਂ ਅੱਜ ਇਹ ਇੱਕ ਮਹਾਪੰਚਾਇਤ ਤੇ ਪੰਜਾਬ ਦੀਆਂ ਜਿਹੜੀਆਂ ਮੰਗਾਂ ਨੇ, ਪੰਜਾਬ 'ਚ ਗੰਨੇ ਦੀ ਮੰਗ ਆ, ਸਾਡੇ ਹੜ੍ਹਾਂ ਦੇ ਪੈਸੇ ਨਹੀਂ ਮਿਲੇ, ਸਾਡਾ ਝੋਨੇ ਦਾ ਝਾੜ ਘੱਟ ਨਿਕਲਿਆ, ਸਾਡੇ ਤੇ ਪਰਾਲੀ ਦੇ ਪਰਚੇ ਲਾਲ ਐਂਟਰੀਆਂ ਹੋ ਰਹੀਆਂ ਨੇ, ਉਹਦੇ ਲਈ ਅਸੀਂ ਦੋ ਮੰਗ ਪੱਤਰ ਅੱਜ ਅਸੀਂ ਤਿਆਰ ਕੀਤੇ ਆ। ਉਹ ਅਸੀਂ ਇੱਥੇ ਹਜ਼ਾਰਾਂ ਕਿਸਾਨ ਜਿਹੜੀ ਆ ਸੈਕਟਰ 43 ਦੇ ਵਿੱਚ 12 ਵਜੇ ਸਟੇਜ ਸ਼ੁਰੂ ਹੋ ਜੂਗੀ ਤੇ ਉਹਦੇ 'ਚ SKM ਦੇ ਸਾਰੇ ਲੀਡਰ ਸਾਹਿਬਾਨ ਆ ਜਾਣਗੇ। ਉਹ 'ਚ ਅਸੀਂ ਦੋ ਮੰਗ ਪੱਤਰ ਦਿੱਤੇ, ਇੱਕ ਕੇਂਦਰ ਸਰਕਾਰ ਨੂੰ ਦੇਵਾਂਗੇ ਤੇ ਇੱਕ ਪੰਜਾਬ ਸਰਕਾਰ ਨੂੰ ਦੇਵਾਂਗੇ ਤੇ ਉਹਨਾਂ ਨੂੰ ਕਹਾਂਗੇ ਵੀ ਇਹ ਫੌਰੀ ਤੌਰ ਤੇ ਸਾਡੀਆਂ ਮੰਗਾਂ ਵੱਲ ਧਿਆਨ ਦਿਓ, ਨਹੀਂ ਫਿਰ ਇਹ ਨਾ ਕਹਿਣਾ ਵੀ ਇਹਨਾਂ ਨੇ ਕੋਈ ਸੜਕਾਂ ਜਾਮ ਕਰਤੀਆਂ ਕਿਸਾਨਾਂ ਨੇ, ਇਹ ਆਮ ਲੋਕਾਂ ਨੂੰ ਤਕਲੀਫ ਹੁੰਦੀ ਹੈ, ਇਹ ਵਿਹਲੇ ਨੇ, ਇਹ ਵਜ੍ਹਾ ਨਹੀਂ ਦੇਖਦੇ, ਇਹ ਜਗ੍ਹਾ ਦੇਖਦੇ ਨੇ। ਅੱਜ ਅਸੀਂ ਜਗ੍ਹਾ ਵੀ ਇਹਨਾਂ ਤੋਂ ਲਈ ਆ, ਵਜ੍ਹਾ ਵੀ ਸਾਡੇ ਕੋਲ ਹੈਗੀ ਆ। ਅੱਜ ਸਰਕਾਰ ਵਜ੍ਹਾ ਦੇਖ ਲਵੇ, ਸਰਕਾਰ ਸੋਚ ਲਵੇ ਵੀ ਕੀ ਕਰਨਾ ਇਹਨਾਂ ਨੇ, ਐਜੀਟੇਸ਼ਨ ਕਰਾਉਣੀ ਆ, ਸਾਡੇ ਤੋਂ ਅੰਦੋਲਨ ਕਰਾਉਣੀ ਆ, ਫਿਰ ਕਹਿੰਦੇ ਅੰਦੋਲਨਕਾਰੀ ਆ, ਜੀਵੀਕਾਰੀ ਆ, ਤੇ ਫਿਰ ਕਦੇ ਸੈਂਟਰ ਸਰਕਾਰ ਸਾਡੇ ਟੀਕਾ ਲਾ ਕੇ ਦੇਖ ਲੈਂਦਾ ਵੀ ਚੰਡੀਗੜ੍ਹ ਨੂੰ ਅਸੀਂ ਵੱਖ ਕਰ ਦੇਣਾ, ਕਦੇ ਯੂਨੀਵਰਸਿਟੀ ਅਸੀਂ ਲੈ ਲੈਣੀ ਆ। ਇਹ ਅਸੀਂ ਕਦੇ ਕਾਮਯਾਬ ਨਹੀਂ ਹੋਣ ਦੇਵਾਂਗੇ। ਅਸੀਂ ਯੂਨੀਵਰਸਿਟੀ ਵਾਲਿਆਂ ਦੇ ਬੱਚਿਆਂ ਦੇ ਨਾਲ, ਉਹਨਾਂ ਵਿਦਿਆਰਥੀਆਂ ਨਾਲ ਵੀ ਖੜ੍ਹੇ ਹਾਂ। ਪਿਛਲੇ ਦਿਨੀ ਵੀ ਅਸੀਂ ਪੂਰਾ ਸਾਥ ਦਿੱਤਾ। ਇਸ ਤਰ੍ਹਾਂ ਚੰਡੀਗੜ੍ਹ ਦਾ ਵੀ ਟੀਕਾ ਲਾ ਕੇ ਦੇਖਿਆ ਸੀ, ਫਿਰ ਇਹ ਭੱਜ ਗਏ ਨੇ, ਹੁਣ ਕਹਿੰਦੇ ਨਹੀਂ ਅਸੀਂ ਲਵਾਂਗੇ। ਤੇ ਇਹ ਲੋਕਾਂ ਦਾ ਰੋਹ ਪਰਖਦੇ ਆ। ਲੋਕਾਂ ਨੂੰ ਅਸੀਂ ਕਹਿੰਦੇ ਆ SKM ਤੇ ਯਕੀਨ ਰੱਖੋ, SKM ਤੁਹਾਡੇ ਲਈ ਕੰਧ ਵਾਂਗੂ ਖੜਾ, ਭਾਵੇਂ ਕੋਈ ਆਪੋਜੀਸ਼ਨ ਪਾਰਟੀ ਲੜਾਈ ਲੜੇ ਜਾਂ ਨਾ ਲੜੇ, ਅਸੀਂ ਤੁਹਾਡੀ ਲੜਾਈ ਲੋਕਾਂ ਦੀ ਲੜਾਂਗੇ। ਜਿਹੜਾ ਬਿਜਲੀ ਸੋਧ ਬਿੱਲ ਆ, ਇਕੱਲਾ ਕਿਸਾਨਾਂ ਦਾ ਬਿੱਲ ਨਹੀਂ, ਇਹ ਆਮ ਲੋਕਾਂ ਦਾ ਬਿੱਲ ਆ। ਹਰੇਕ ਘਰ 'ਚ ਮੀਟਰ ਲੱਗਣਾ, ਹਰੇਕ ਘਰ ਨੂੰ ਡੇਢੀ ਦੁੱਗਣੀ ਬਿਜਲੀ ਹੋਣੀ ਆ ਤੇ ਪੰਜਾਬ ਸਰਕਾਰ ਨੇ ਜਿਹੜੀਆਂ ਜ਼ਮੀਨਾਂ ਨੇ ਵੇਚ ਦੇਣੀਆਂ ਨੇ ਜਿਹੜੀਆਂ, ਉਸ ਤੋਂ ਬਾਅਦ ਨਾ ਬਿਜਲੀ ਬੋਰਡ ਰਹਿਣਾ ਤੇ ਨਾ ਇਹ ਮੁੜ ਕੇ ਹੱਥ 'ਚ ਕੁਛ ਆਉਣਾ। ਤੇ ਹੁਣ ਤੋਂ ਹੀ ਸਾਨੂੰ ਤਿਆਰੀ ਕਰਕੇ ਬਿੱਲ ਰੋਕਣੇ ਚਾਹੀਦੇ ਨੇ।
ਅੱਜ ਦਾ ਪ੍ਰੋਟੈਸਟ ਤੋਂ ਬਾਅਦ ਕੋਈ ਵੱਡੀ ਰੂਪਰੇਖਾ ਵੀ ਐਲਾਨ ਸਕਦਾ SKM?
ਅੱਜ ਅਸੀਂ SKM ਦੇ ਲੀਡਰ ਮੀਟਿੰਗ ਕਰਾਂਗੇ, ਉਸ ਤੋਂ ਬਾਅਦ ਸਰਕਾਰ ਦਾ ਰੁਖ ਦੇਖਾਂਗੇ ਵੀ ਸਰਕਾਰ ਸਾਨੂੰ ਕੀ ਕਰਦੀ ਹੈ। ਅਸੀਂ ਸਰਕਾਰ ਨੂੰ ਟਾਈਮ ਦੇਵਾਂਗੇ, ਅਸੀਂ ਐਡੀ ਕੋਈ ਕਾਹਲੀ ਨਹੀਂ ਕਰਦੇ, ਕੋਈ ਵੱਡਾ ਅੰਦੋਲਨ ਵੱਲ ਨੂੰ ਜਾਵਾਂਗੇ ਅਸੀਂ। ਤੇ ਜਿਹੜਾ ਸੈਂਟਰ ਨਾਲ ਉਹ ਅਸੀਂ ਬਾਕੀ ਸਟੇਟਾਂ ਨਾਲ ਰਾਏ ਕਰਾਂਗੇ, ਜਿਹੜਾ ਪੰਜਾਬ ਨਾਲ ਅੰਦੋਲਨ ਕਰਨਾ ਉਹ ਅਸੀਂ ਆਪਦੇ SKM ਦੇ ਵਿੱਚ ਰਾਏ ਕਰਕੇ ਇਹਨਾਂ ਨਾਲ ਅੰਦੋਲਨ ਦੀ ਕੋਈ ਅਸੀਂ ਰੂਪਰੇਖਾ ਤਿਆਰ ਕਰਾਂਗੇ।
ਠੀਕ ਹੈ।
ਲੱਖਵਾਲ।